ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਵੀਡੀਓ ਬਣਾਉਣ ਲੱਗੇ ਆ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰ ਲਓ। ਤੇ ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ ਇਹ ਚੈਨਲ ਸ਼ੁਰੂ ਕੀਤਾ, ਸਾਰੇ ਭਰਾਵਾਂ ਦੇ ਸਾਥ ਦੇ ਨਾਲ ਹੀ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਨੇ ਆਫਰ ਹੀ ਕੀਤੇ ਆ। ਬਾਈ ਕੋਲੇ ਚੜ੍ਹਦੀ ਤੋਂ ਚੜ੍ਹਦੀ ਵੱਛੀ ਆ, ਬਾਈ ਕੋਲੇ ਸੱਤ ਨਗ ਆ ਵੱਛੀਆਂ ਦੀ ਤੇ ਬਹੁਤ ਸੁਨੱਖੀਆਂ ਤੇ ਜਾਤ ਨਸਲ ਵਾਲੀਆਂ ਵੱਛੀਆਂ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਜਿਹੜੇ ਵੀ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਕਰਾਉਂਦੇ ਆ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਆਇਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਬਾਈ ਜੀ ਆਪਣਾ ਐਡਰੈਸ ਕਨਫਰਮ ਕਰੋ ਜੀ।
ਪਿੰਡ ਮੇਰਾ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਆ।
ਹਾਂਜੀ, ਠੀਕ ਹੈ ਜੀ। ਬਰਗਾੜੀ,
ਮੋਗਾ ਆਪਾਂ ਤੋਂ ਚਾਲੀ ਕਿਲੋਮੀਟਰ ਆ ਬਾਈ ਤੇ ਬਠਿੰਡਾ ਪੈਂਤੀ ਆ।
ਠੀਕ ਹੈ ਜੀ। ਤੇ ਪੈਂਤੀ ਹੈ ਜੀ।
ਹਾਂ, ਬਾਜਾ ਖਾਨਾ ਤੋਂ ਬਰਨਾਲਾ ਰੋਡ ਡੇਢ ਕਿਲੋਮੀਟਰ ਆ।
ਤੇ ਜਿਹੜਾ ਰੋਡ ਜਾਂਦਾ ਬਾਜਾਖਾਨਾ ਭਗਤਾ, ਹਾਂ ਠੀਕ, ਉਹ ਬਾਈ ਦਾ ਖੇਤਾਂ 'ਚ ਹੀ ਘਰ ਹੈ, ਸੜਕ ਦੇ ਨੇੜੇ।
ਹਾਂ, ਸ੍ਰੀ ਵਾਲੀ ਸੜਕ ਤੇ ਘਰ ਆ ਬਾਈ।
ਹਾਂ, ਡੇਢ ਕੁ ਕਿਲੋਮੀਟਰ ਪਿੱਛੇ ਹਟਵਾਂ।
ਹੂੰ
ਤੇ ਬਾਈ ਆਪਣਾ ਤੇ ਦੱਸੋ ਫਿਰ ਪਿਛਲੀ ਵੀਡੀਓ ਦਾ ਕਿਵੇਂ ਰਿਸਪੌਂਸ ਰਿਹਾ ਬਾਈ?
ਪੂਰਾ ਵਧੀਆ ਰਿਸਪੌਂਸ ਰਿਹਾ ਵੀਰੇ ਆਪਣਾ। ਦੂਜੇ ਦਿਨ ਮਾਲ ਸੇਲ ਹੋ ਗਿਆ ਸੀ ਤੇ ਇੱਕ ਵੱਛੀ ਇੱਕ ਘਰ ਲੈ ਗਿਆ ਸੀ, ਸੱਤ ਛੇ ਵੱਛੀਆਂ ਇੱਧਰ ਦੇ ਲੈ ਗਏ ਸੀਗੇ।
ਠੀਕ ਹੈ ਜੀ,
ਆ ਓਡਾਂ ਕੋਲੇ ਪਿੰਡ ਆ ਜਗਮਾ, ਆਹ ਕਿਹੜਾ ਯਾਰ ਭੁੱਲ ਗਿਆ ਪਿੰਡ, ਪਤਾ ਨਹੀਂ ਕਿਹੜਾ ਸੀਗਾ, ਓਡਾਂ ਕੋਲੇ ਕਾਲਿਆਂ ਵਾਲੀ ਮੰਡੀ ਕੋਲੇ ਸੀ।
ਠੀਕ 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 ਹੈ, ਠੀਕ ਹੈ ਵੀ ਜਾਣੀ ਕਿ ਛੇ ਘ ਛੇ ਨਗ ਇੱਕ ਲੈ ਗਿਆ ਘਰ ਤੇ ਇੱਕ ਵੱਛੀ ਇੱਕ ਵੀਰ ਲੈ ਗਿਆ, ਹਨਾ?
ਹਾਂ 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 ਹਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਫਿਰ ਕਿੰਨੇ ਨਗ ਆ ਬਾਈ?
ਅੱਜ ਅੱਠ ਵੱਛੀਆਂ।
ਅੱਠ ਵੱਛੀਆਂ, ਠੀਕ ਹੈ।
ਹਾਂ
ਤੇ ਅੱਜ ਵੀ ਕੋਈ ਆਫਰ ਕਰਨਾ ਆਪਾਂ ਭਰਾਵਾਂ ਨੂੰ?
ਹਾਂ, ਆਫਰ ਆ ਸੱਤਾਂ, ਜੇ ਕੋਈ ਸੱਤ ਇਕੱਠੀਆਂ ਲਊ ਇੱਕ ਵੱਛੀ ਫ੍ਰੀ ਚ ਦੇ ਦਾਂ।
ਜੇ ਕੋਈ ਸੱਤ ਵੱਛੀਆਂ ਇਕੱਠੀਆਂ ਲੈਂਦਾ, ਪਹਿਲੇ ਦੱਸ ਦਿੰਦੇ ਆਪਾਂ, ਜੇ ਕੋਈ ਸੱਤ ਵੱਛੀਆਂ ਕੋਈ ਇਕੱਠੀਆਂ ਲੈਂਦਾ ਤੇ ਇੱਕ ਵੱਛੀ ਬਾਈ ਨੇ ਆਫਰ ਕੀਤਾ ਵੀ ਫ੍ਰੀ ਦੇਣੀ ਆਪਾਂ।
ਤੇ ਜੇ ਕੋਈ ਚਾਰ ਵੱਛੀਆਂ ਲੈਂਦਾ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਜੇ ਕੋਈ ਚਾਰ ਵੱਛੀਆਂ ਲੈਂਦਾ ਤੇ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂ, ਐ ਨਹੀਂ ਬਈ ਕੋਈ ਵੀਹ ਤੀਹ ਪੰਜਾਹ, ਐ ਨਹੀਂ, ਚਾਰ ਸੌ ਤੱਕ।
ਠੀਕ, ਸਹੀ ਗੱਲ ਆ, ਚਾਰ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਹਾਂ ਹਾਂ, ਇੱਕ ਦੋ ਤੇ ਨਹੀਂ ਕਿਰਾਇਆ ਕੋਈ ਵੀ ਫ੍ਰੀ, ਇੱਕ ਦੋ ਤੇ ਵੀ ਨਹੀਂ ਕਿਰਾਇਆ ਫ੍ਰੀ, ਤਿੰਨਾਂ ਤੇ ਵੀ ਨਹੀਂ ਫ੍ਰੀ।
ਜੇ ਕੋਈ ਚਾਰ ਚਾਰ ਇਕੱਠੀਆਂ ਲੈਂਦਾ, ਤਿੰਨਾਂ ਤੇ ਵੀ ਨਹੀਂ ਫ੍ਰੀ। ਜੇ ਕੋਈ ਚਾਰ ਲੈਂਦਾ ਤੇ ਚਾਰ ਸੌ ਕਿਲੋਮੀਟਰ ਤੱਕ ਫ੍ਰੀ, ਪਹੁੰਚ ਅਗਲੇ ਦੇ ਘਰ ਤੱਕ, ਜਾਣੀ ਕਿ ਚਾਰ ਸੌ ਕਿਲੋਮੀਟਰ ਤੱਕ।
ਹਾਂ, ਚਾਰ ਲੈਂਦਾ, ਪੰਜ ਲੈਂਦਾ, ਛੇ ਲੈਂਦਾ, ਕਿਰਾਇਆ ਫ੍ਰੀ। ਜਿੱਥੇ ਯਾਰ ਅਗਲਾ ਆਖੂਗਾ ਉੱਥੇ ਹੀ ਪਹੁੰਚਾ ਦਾਂਗੇ।
ਠੀਕ ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂ ਬਈ,
ਤੇ ਫਿਰ ਕਰ ਗਏ ਜੀ ਸ਼ੁਰੂ ਆਪਾਂ ਅੱਜ। ਠੀਕ ਹੈ ਜੀ, ਦੱਸੋ ਕਿਹੜੇ ਬੱਚੇ ਤੋਂ ਕਰ ਗਏ ਆਪਾਂ ਸ਼ੁਰੂ?
ਇੱਧਰ ਹੀ ਲੱਗ ਜਾਂਦੇ ਆ ਸਿਰੇ ਤੋਂ ਇੱਧਰ ਹੀ, ਓਕੇ, ਐਂਡਲੈਸ ਆ ਵੀਰੇ ਜਮਾਂ।
ਸਾਰੇ ਟੌਪ ਦੇ ਬੱਚੇ ਆ ਬਾਈ ਕੋਲੇ। ਸਹੀ ਗੱਲ ਆ। ਆਹ ਬੱਚੇ ਤੋਂ ਕਰਦੇ ਆ ਸ਼ੁਰੂ। ਬਹੁਤ ਪਹਿਲਾਂ ਆਪਾਂ ਝੋਲੀ ਦਿਖਾਉਂਦੇ ਆ ਤੁਹਾਨੂੰ ਇਹਦੀ। ਕੱਲਾ ਕੱਲਾ ਥਣ ਬਾਈ, ਕਰਿਓ ਇੱਧਰ ਨੂੰ। ਦੇਖੋ ਜੀ, ਬਹੁਤ ਸੋਹਣੇ ਥਣ ਆ, ਝੋਲੀਆਂ ਗੱਦੀ ਪੱਟੀ ਫਿਰਦੀ ਆ, ਜਿਵੇਂ ਗੱਭਣ ਵਾਲੀ ਗੱਦੀ ਲਈ ਫਿਰਦੀ ਆ ਮਾਂ ਦੀ ਧੀ ਹੁਣੇ।
ਹੂੰ
ਦੇਖੋ ਜੀ, ਫੇਸ ਕੁਆਲਿਟੀ ਦੇਖੋ ਬਾਈ। ਕਿੰਨੀ ਏਜ ਹੈ ਜੀ, ਉਮਰ ਕਿੰਨੀ?
ਬਈ ਇਹ ਉਮਰ ਹੈਗੀ ਐ ਇਹਦੀ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ।
ਹਾਂਜੀ,
ਠੀਕ ਹੈ ਜੀ, ਯਾਨੀ ਕਿ ਇਹ ਸਿੰਗ ਦਿਖਾਉਣੇ ਆ ਤੇ ਛੇ ਮਹੀਨਿਆਂ ਦੀ ਉਮਰ ਆ ਤੇ ਫੇਸ ਕੁਆਲਿਟੀ ਕਰੋ ਚੈੱਕ।
ਸਿੰਗ ਦਿਖਾਉਣੇ ਆ, ਬੱਚੇ ਦੀ ਬਰੀਡ ਵਾਲੀ ਆ ਵੀਰੇ, ਬਰੀਡ।
ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਹੈ ਤੇ ਸਰੀਰ ਦੀ ਬਾਡੀ ਬਣਤਰ ਦੇਖੋ। ਕੱਲਾ ਕੱਲਾ ਥਣ ਹੈ, ਤੋਰਾ ਤਾਰਾ ਓਕੇ ਆ, ਘੋੜੀ ਵਰਗੀ ਆ। ਬਹੁਤ ਟੌਪ ਕਲਾਸ ਬੱਚਾ, ਨਸਲ ਕੁਆਲਿਟੀ ਬਹੁਤ ਆ।
ਛੋਟਾ ਜਿਹਾ ਫੇਸ ਆ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ।
ਵੀਰੇ ਬਾਡੀ ਸਟਰਕਚਰ ਵੀ ਓਕੇ ਆ।
ਬਾਕੀ ਦੁੱਧ ਵਾਲੀ ਲੂਈ ਹੋਈ ਆ ਹਜੇ, ਹਨਾ ਬਾਈ?
ਹਾਂ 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 ਬਈ।
ਤੇ ਚੰਗੀ ਸੇਵਾ ਸੰਭਾਲ ਹੋ ਜੇ ਤੇ ਚੰਗਾ ਬੱਚ ਵੱਛੀ ਤਿਆਰ ਪੂਰੀ ਟੌਪ ਦੀ ਹੋਊਗੀ, ਬੈਡ ਚੰਗੀ ਬੈਡ ਬਣੂਗੀ।
ਬਈ ਮਾਲਕ ਸੁੱਖ ਰੱਖੇ, ਪੂਰੇ ਸਿਰਾ ਰੁਪਈਆਂ ਚ ਵਿਕਣ ਵਾਲੀ ਬੱਚੀ ਤਿਆਰ।
ਹਾਂ, ਪਿੱਠ ਪੁੜੇ ਦੀ ਬਹੁਤ ਖੁੱਲੇ ਹੱਡ ਪੈਰਾਂ ਦੀ ਆ, ਛੇ ਮਹੀਨਿਆਂ ਦੀ ਉਮਰ ਆ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਪੂਰੀ ਬੋਡੀ ਬਣਤਰ ਪੂਰੀ ਚੰਗੀ ਆ, ਪਿੱਠ ਪੁੜਾ ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ।
ਹਾਂ ਹਾਂ ਹਾਂਜੀ। ਬਾਕੀ ਵੀਰੇ ਥਣਾ ਐ ਕੁਆਲਿਟੀ ਦੇਖਿਓ ਬੱਚੀ ਦੀ ਕਿੰਨੀ ਗੱਦੀ ਵੇਖੋ ਕਿਵੇਂ ਲਾਈ ਵੇਖ ਬਈ।
ਸਹੀ ਗੱਲ ਐ, ਪਤਲਾ ਮਾਸ ਲੇਵੇ ਦਾ, ਪੂਰੀ ਜਾਣੀ ਕਿ ਚੰਗੀ ਗਾਂ ਤਿਆਰ ਹੋਊਗੀ, ਕੋਈ ਐ ਨਹੀਂ ਕੋਈ ਗੱਲ।
ਹਾਂ ਹਾਂ ਹਾਂ
ਤੇ ਰੇਟ ਤਾਂ ਆਪਾਂ ਫਿਰ ਇਹਨਾਂ ਦਾ ਸਾਰਿਆਂ ਦਾ ਇਕੱਠਿਆਂ ਦਾ ਹੀ ਪੁੱਛਾਂਗੇ ਬਾਈ ਤੋਂ।
ਹਾਂ ਹਾਂ।
ਤੇ ਜਿਹੜੀ ਦੋ ਨੰਬਰ ਤੇ ਆ ਬਾਈ ਵੱਛੀ, ਇਹ ਵੀ ਪੂਰੀ ਟੌਪ ਕਲਾਸ ਆ।
ਦੇਖੋ ਮਗਰ ਕੁਆਲਿਟੀ।
ਸਹੀ ਗੱਲ ਆ, ਝੋਲੀ ਦੇਖੋ ਪਹਿਲਾਂ ਤਾਂ ਵੱਛੀ ਦੀ, ਐ ਚਾਰ ਹੀ ਥਣ, ਕੋਈ ਫੋਟ ਛਾਂਗ ਨਹੀਂ ਤੇ ਕੱਲਾ ਕੱਲਾ ਥਣ ਆ, ਮੋਟੇ ਮੋਟੇ ਥਣ। ਦੇਖੋ ਜੀ, ਪੂਰੀ ਗੱਦੀ ਪੱਟੀ ਫਿਰਦੀ ਹੈ ਵੀ। ਤੇ ਬਾਈ ਇਹਦੀ ਕਿੰਨੀ ਉਮਰ ਆ?
ਇਹਦੀ ਬਈ ਨੌਂ ਮਹੀਨੇ ਤੇ ਸੱਤ ਦਿਨਾਂ ਦੀ ਉਮਰ ਆ।
ਨੌ ਮਹੀਨੇ ਤੇ ਸੱਤ ਦਿਨਾਂ ਦੀ ਉਮਰ ਆ ਬੱਚੇ ਦੀ, ਤੇ ਲੂਈ ਹਜੇ ਦੁੱਧ ਵਾਲ ਗਈ ਹੈ ਤੇ ਐ ਚਮਕਦਾ ਮੁੱਕ ਬਹੁਤ।
ਹਾਂ, ਤੇ ਕੁਆਲਿਟੀ ਦਿਖਾ ਵੀਰੇ, ਨਿੱਕਾ ਨਿੱਕਾ ਕੰਨ ਆ ਬਾਈ।
ਕੁਆਲਿਟੀ ਵੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਬਾਡੀ ਬਣਤਰ ਵੀ ਬਹੁਤ ਵਧੀਆ, ਪਿੱਠ ਪੂੜਾ ਬਹੁਤ ਖੁੱਲੇ ਹੱਡ ਪੈਰਾਂ ਦੀ ਆ।
ਹਾਂ
ਬਾਕੀ ਉੱਪਰੋਂ ਵੀ ਸਟੇਟ ਆ ਬਿਲਕੁਲ।
ਹਾਂਜੀ ਹਾਂ ਹਾਂ
ਤੋਰਾ ਕਰੋ ਜੀ, ਕਰਾਇਓ ਚੈੱਕ। ਦੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ, ਐ ਦੜੰਗੇ ਹੀ ਲਾਉਂਦੀ ਆ ਪੂਰੀ, ਖੁੱਲੀਆਂ ਆਈਆਂ ਬਾਈ, ਫਾਰਮ ਦੀ ਬਰੀਡ ਆ, ਹੈ ਨਾ ਇਹ ਤਾਂ।
ਹਾਂਜੀ ਹਾਂ। ਆਪਣੇ ਕੋਲੇ ਛੇ ਬੱਚਿਆਂ ਦਾ ਰਿਕਾਰਡ ਜੇ ਕੋਈ ਮੰਗੂਗਾ ਆਪਾਂ ਦੇ ਸਕਦੇ ਹਾਂ।
ਠੀਕ ਆ, ਉਹ ਭਰਾ ਆਪਾਂ ਦੇ ਸਕਦੇ ਹਾਂ ਜੇ ਕੋਈ ਵੀਰ ਮੰਗੇ।
ਨਹੀਂ ਆਪਣਾ ਅਸੂਲ, ਆਪਾਂ ਕਿਸੇ ਵੀਡੀਓ 'ਚ ਭਾਵੇਂ ਆਪਾਂ ਨੂੰ ਕੋਈ ਡੀਐਨਏ ਕਰਾ ਕੇ ਦੇ ਦੇ, ਮੈਂ ਤਾਂ ਵੀ ਨਹੀਂ ਬੋਲਦਾ ਹੁੰਦਾ।
ਸਹੀ ਗੱਲ ਆ ਬਾਈ, ਸਹੀ ਗੱਲ, ਸਹੀ ਗੱਲ ਆ।
ਅੱਜ ਜੇ ਮਿਲਿਆ ਤਾਂ ਹੀ ਦਿੰਨੇ ਰਿਕਾਰਡ ਆਪਾਂ।
ਬਾਕੀ ਜਿਵੇਂ ਕੋਈ ਪਿੱਛੋਂ ਮਾਲਕ ਦੱਸਦਾ ਉਵੇਂ ਹੀ ਆਪਾਂ ਅੱਗੇ ਦੱਸਦੇ ਆ।
ਹਾਂ ਹਾਂ
ਦੇਖੋ ਜੀ, ਬਹੁਤ ਟੌਪ ਕਲਾਸ ਬੱਚਾ, ਤੇ ਜੇ ਇੱਕ ਦੋ ਗੱਟੇ ਫੀਡ ਦੇ ਇਹਨੂੰ ਚਾਰੇ ਜਣ ਤੇ ਇਹਨੇ ਸੀਮਨ ਲੈ ਲੈਣਾ। ਕੱਦ ਕਾਠ ਬਹੁਤ ਵਧੀਆ।
ਵੀਰੇ ਬਾਹਲਿਆਂ ਦਾ ਨਹੀਂ ਕਹਿੰਦੇ ਹਨਾ, ਪਰ ਜਿੱਦੇ ਤਿਆਰ ਹੋ ਗਈ ਸੱਤ ਘਰ ਗਾਹਕ ਆ ਇਹਦੇ।
ਹਾਂਜੀ, ਸੱਤ ਘਰ, ਸਹੀ ਗੱਲ ਆ ਬਾਈ, ਇਹ ਤਾਂ ਹੈ।
ਹਾਂ, ਆਏ ਨਾ ਬਈ ਇੱਕ ਨਹੀਂ ਆਪਾਂ ਕਹਿੰਦੇ ਜਦੋਂ ਜਾਂਦੇ ਆ ਦੇਖਣ ਬਸ ਬਾਈ ਤੋਰੀ ਬਈ ਬਣਾ ਕੇ ਮੁੜ ਕੇ ਰੇਟ ਨਹੀਂ ਪੁੱਛਦੇ।
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ। ਸਹੀ ਗੱਲ। ਤੇ ਬਾਈ ਜਿਹੜੇ ਆਹ ਸਿੰਗ ਦਿਖਾਏ ਦੀਂਦੇ ਵੀ ਉੱਪਰੋਂ, ਤੇ ਇਹਨਾਂ ਦਾ ਕੋਈ ਚੱਕਰ ਚੁੱਕਰ ਨਹੀਂ, ਕੋਈ ਜ਼ਖਮ ਨਹੀਂ?
ਕੋਈ ਸਾਈਡ ਇਫੈਕਟ ਹੋਵੇ ਜਿਹੜੀ ਵੀਡੀਓ ਤੇ ਕਹਿੰਦੇ ਆ, ਅਗਲਾ ਫੋਨ ਵਾਲਾ ਬੱਚੀ ਚੜਾ ਕੇ ਭੇਜ ਦੇ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਠੀਕ ਹੈ ਜੀ।
ਠੀਕ ਆ ਬਈ, ਇਦੋਂ ਵੱਡੀ ਤਾਂ ਕੋਈ
ਬਾਈ ਦੀ ਪੂਰੀ ਫੁੱਲ ਗਾਰੰਟੀ ਹੈ, ਕੋਈ ਸਿੰਗਾ ਸੁੰਗਾ ਕੋਈ ਵੀ ਭਰਾ ਚੱਕਰ ਨਾ ਮੰਨੇ, ਬੇਫਿਕਰ ਹੋ ਕੇ ਬੱਚੀ ਲੈ ਜੇ ਬਾਈ ਕਹਿੰਦਾ।
ਵੀਰੇ ਆਪਣਾ ਅਸੂਲ ਆ ਬਈ ਹੁਣ ਆਪਾਂ ਨਾ ਆਹ ਬੱਚੀਆਂ ਦਾ ਬਈ ਚੱਲ ਐਂ ਲਿਆਂਦੀਆਂ ਨਹੀਂ, ਹੁਣ ਬਈ ਕਣਕ ਨੇੜੇ ਆ ਗਈ ਸੀ ਹਨਾ ਬਈ, ਪਾਣੀ ਪੂਣੀ ਲਾਉਣਾ, ਸਪਰੇਆਂ ਸਪਰੂਆਂ ਛਿੜਕਣੀਆਂ।
ਸਹੀ ਗੱਲ ਆ ਬਾਈ, ਕੰਮ ਧੰਦੇ ਦੀ ਰੁੱਤ ਆ।
ਹਾਂ ਹਾਂ, ਤਾਂਹੀਓ ਆਪਾਂ ਵੀਰੇ ਬਸ ਮੈਂ ਤਾਂ ਲਿਆਉਣੀ ਨਹੀਂ ਸੀ ਅੱਗੇ ਬੱਚੀਆਂ ਵੇਚ, ਮੈਂ ਕਿਹਾ ਚਲੋ ਵਿਚਾਰੇ ਲੋਕ ਬਹੁਤ ਫੋਨ ਲਾਈ ਜਾਂਦੇ ਬਈ ਯਾਰ ਸਾਨੂੰ ਲਿਆ ਦੇ ਲਿਆ ਦੇ ਹਨਾ।
ਹੂੰ, ਠੀਕ, ਸਹੀ ਗੱਲ ਆ। ਭਰਾਵਾਂ ਨੇ ਬਹੁਤ ਸਾਥ ਦਿੱਤਾ, ਜਾਣੀ ਕਿ ਫੋਨ ਬਹੁਤ ਆਉਂਦੇ ਆ ਵੀ ਸਾਨੂੰ ਵੱਛੀਆਂ ਲਿਆ ਕੇ।
ਹਾਂ ਹਾਂਜੀ, ਆਪਾਂ ਲੋਕਾਂ ਦੀ ਦੇਣ ਨਹੀਂ ਦੇ ਸਕਦੇ, ਇੰਨੇ ਫੋਨ ਆਉਂਦੇ ਆ।
ਸਹੀ ਗੱਲ ਆ ਬਾਈ। ਬਾਕੀ ਜਿਸ ਕਾ ਕੰਮ ਉਸੀ ਕੋ ਸਾਜੇ, ਤੁਹਾਡਾ ਕੰਮ ਹੈ ਤੇ ਜੇ ਭਰਾਵਾਂ ਦੀ ਡਿਮਾਂਡ ਆ ਤੇ ਫਿਰ ਉਸੇ ਡਿਮਾਂਡ ਦੇ ਉੱਤੇ ਆਪਾਂ ਨੂੰ ਆਉਣਾ ਪੈਂਦਾ।
ਹਾਂ ਹਾਂ। ਬਾਕੀ ਬਈ ਯਾਰ ਕੰਮ ਵੀ ਫੇਰ ਹੀ ਆਪਣੇ ਜਿਹੜੇ ਚਾਰ ਭਰਾ ਦਿੰਦੇ ਆ ਹਨਾ ਚੈਨਲ, ਉਹਨਾਂ ਦੀ ਕਿਰਪਾ ਕਰਕੇ ਹੀ ਚੱਲਦਾ, ਉਹ ਆਪਾਂ ਤੋਂ ਮਾਲ ਖਰੀਦਦੇ ਆ ਫੇਰ ਹੀ ਲਿਆਉਣੇ ਆ।
ਸਹੀ ਸਹੀ ਗੱਲ ਆ, ਇਹ ਤਾਂ ਹੈ ਬਾਈ, ਸਹੀ ਗੱਲ ਆ, ਸਾਰਿਆਂ ਦੇ ਸਾਥ ਦੇ ਨਾਲ ਹੀ ਆ।
ਹਾਂ, ਬਾਕੀ ਵੀਰੇ ਆਏ ਆ ਆਪਣੇ ਕੋਲੇ ਹੁਣ ਅੱਗੇ ਆਪਾਂ ਬੱਚੀਆਂ ਭੇਜੀਆਂ ਸਮਝ ਲਓ ਦੋ ਸੌ ਕਿਲੋਮੀਟਰ ਤੇ ਫ੍ਰੀ ਕਰਾਇਆ, ਕੋਈ ਨਹੀਂ। ਅੱਗੇ ਉਹ ਛੇ ਬੱਚੀਆਂ ਲੈ ਕੇ ਗਏ ਆ ਤੇ ਉਹਨਾਂ ਨੂੰ ਅਸੀਂ ਐਂ ਆਖਿਆ ਸੀ, ਮੈਂ ਕਿਹਾ ਬਾਈ ਜੇ ਕਿਸੇ ਵੱਛੀ ਦੇ ਸਰੀਰ ਤੇ ਗੰਢ ਜਾਂ ਕੋਈ ਹਜੀਰ ਆ, ਆਪਾਂ ਜ਼ਿੰਮੇਵਾਰ ਆ।
ਹਾਂਜੀ, ਗੰਢ ਹਜੀਰ, ਸਹੀ ਗੱਲ ਆ ਬਾਈ।
ਹਾਂ।
ਬਾਈ ਜੀ ਫੁੱਲ ਗਾਰੰਟੀ ਆ, ਕਿਸੇ ਪੱਖ ਵੀ ਕੋਈ ਐਂ ਚੱਕਰ ਨਾ ਮੰਨਿਓ।
ਹੂੰ ਹੂੰ
ਬਹੁਤ ਸੋਹਣੀ ਵੱਛੀ ਆ, ਪੂਰਾ ਟੌਪ ਕਲਾਸ ਦੀ ਆ।
ਹਾਂ,
ਮੈਨੂੰ ਲੱਗਦਾ ਵੀ ਜਿੰਨੀਆਂ ਵੱਛੀਆਂ ਬਾਕੀ ਹਜੇ ਦੂਜੀਆਂ ਤੇ ਆਪਾਂ ਨਿਗਾਹ ਮਾਰੀ ਨਹੀਂ, ਤੇ ਪੂਰੀ ਸਿਰੇ ਦੀ ਵੱਛੀ ਆ।
ਆਈ ਸਿਰੇ ਤੋਂ ਸਿਰੇ ਪੀਸ ਆ, ਸਿਰੇ ਤੋਂ ਸਿਰੇ ਪੀਸ ਆ।
ਸਹੀ ਗੱਲ ਆ। ਇਦੋਂ ਵੀ ਚੜ੍ਹਦੀ ਤੋਂ ਚੜ੍ਹਦੀ ਇਦੋਂ ਅਗਲਾ ਬੱਚਾ ਦੇਖੋ, ਚਿੱਟੀ ਕਬੂਤਰ ਵਰਗੀ ਵੱਛੀ ਹੈ ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ ਤੇ ਥਣ ਦੇਖ ਕਰੋ ਚੈੱਕ ਜੀ, ਚਾਰ ਥਣ।
ਦੇਖੋ ਵੀਰੇ ਕੁਆਲਿਟੀ। ਹਾਂ, ਆ ਨਾ ਬਈ ਤੁਹਾਡੇ ਸਾਹਮਣੇ ਹੁਣ ਵਿਕਦੀ ਸੀ, ਇੱਕ ਤਾਂ ਹੁੰਦਾ ਬਈ ਉਹ ਕਹਿਤਾ ਹੈ, ਤੇ ਤੁਹਾਡੇ ਭਗਤੇ ਦੇ ਅੱਜ ਦੋ ਘਰ ਮੋੜ ਤੇ ਉਹ ਵੀ ਆਪਾਂ ਵੀਡੀਓ 'ਚ ਦਿਖਾਉਣੀਆਂ ਕਰਕੇ ਚਾਰ ਪੰਜ ਵੱਛੀਆਂ ਵਿਕਦੀਆਂ ਸੀ, ਮੈਂ ਤਾਂਹੀਓ ਵੇਚੀਆਂ ਨਹੀਂ, ਮੈਂ ਕਿਹਾ ਵੀਡੀਓ ਬਣਾਉਣੀ ਆ ਭਾਵੇਂ ਵਿਕੇ ਚਾਹੇ ਨਾ ਵਿਕੇ।
ਹਾਂਜੀ ਹਾਂ ਹਾਂ, ਮੇਰੇ ਆਏ ਤੋਂ ਗਾਹ ਖੜੇ ਸੀਗੇ। ਸਹੀ ਗੱਲ ਆ, ਸਹੀ ਗੱਲ ਆ, ਨਹੀਂ ਤਾਂ ਵੱਛੀਆਂ ਦਾ ਫਿਰ ਬੈਗ- ਹਾਂ ਸਹੀ ਗੱਲ ਆ। ਮੈਨੂੰ ਕਿਹਾ ਕਰਕੇ ਤੇ ਹਾਂ ਬਾਈ ਨੇ ਵੀ ਆਪਾਂ ਵੀਡੀਓ ਬਣਾਉਣੀ ਕਰਕੇ ਵੀ ਰੋਕੀਆਂ।
ਹਾਂ, ਕਿਉਂਕਿ ਵੀਰੇ ਜਿਹੜੀਆਂ ਆਹ ਚੀਜ਼ਾਂ ਪਰਮਾਤਮਾ ਲੰਮੀ ਉਮਰ ਲਾਵੇ, ਚਾਰ ਘਰ ਜੋੜਨ ਵਾਲੀਆਂ ਤੋੜਨ ਵਾਲੀਆਂ ਨਹੀਂ।
ਸਹੀ ਗੱਲ, ਸਹੀ ਗੱਲ ਆ ਬਾਈ। ਬੇਲ ਬੂਲ ਦੇਖ ਕਿੱਡੀ ਲੰਮੀ ਆ ਵੱਛੀ ਦੀ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂ
ਬਾਕੀ ਬਾਡੀ ਬਣਤਰ ਦੇਖੋ, ਵੇਟ ਬੂਟ ਬਹੁਤ ਚੰਗਾ ਬਾਈ, ਬਹੁਤ ਸੋਹਣੀ।
ਬਾਈ, ਬਾਕੀ ਆਹ ਚੀਜ਼ ਦਿਖਾਈ ਬੱਚੀ, ਦੇਖੀ ਬਾਈ, ਹਲੇ ਕਹਿ ਜਾਂਦਾ ਵੇਖ ਬੱਚਾ।
ਸਹੀ ਗੱਲ ਆ, ਪਿੰਕ ਨੋਜ਼ ਵਾਲੀ ਆ, ਜਿਹਨੂੰ ਆਪਾਂ ਕਹਿ ਦਿੰਦੇ ਵੀ ਪਿੰਕ ਨੋਜ਼ ਵਾਲੀ ਆ।
ਹਾਂ ਹਾਂ, ਤੇ ਥਣ ਵੀ ਦਿਖਾਵਾਂਗੇ ਆਪਾਂ ਇਹਦੇ, ਖੋਲ ਲਈ ਹੁਣ।
ਤੇ ਗ- ਸਹੀ ਗੱਲ ਆ, ਨਿੱਕਾ ਕੰਨ, ਗੋਲ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਜਾਤ ਨਸਲ ਵਾਲੀ ਵੱਛੀ ਆ ਤੇ ਰੰਗ ਪ੍ਰਿੰਟ ਤਾਂ ਕਿਆ ਬਾਤਾਂ ਹੀ ਆ।
ਹਾਂ
ਇਹ ਆ ਚਿੱਟੇ ਰੰਗ ਦੀ ਤਾਂ ਥੋੜੀ ਡਿਮਾਂਡ ਜ਼ਿਆਦਾ ਰਹਿੰਦੀ ਆ।
ਵੀਰੇ ਝੋਲੀ ਦਿਖਾਈ ਬੱਚੀ ਦੀ,
ਸਹੀ ਗੱਲ ਆ ਬਾਈ, ਝੋਲੀ ਤਾਂ ਗੱਭਣ ਵਾਲੀ ਆ ਬਾਈ। ਮੋੜੀ ਪਰੇ ਨੂੰ ਮੋੜ, ਮੋੜੋ ਜੀ। ਸਹੀ ਗੱਲ ਹੈ। ਆਹ ਦੇਖੋ ਜੀ, ਥਣ ਤੁਹਾਨੂੰ ਦਿਖਾਉਣੇ, ਚਾਰ ਹੀ ਥਣ ਹੈ, ਕੱਲਾ ਕੱਲਾ ਥਣ ਹੈ ਤੇ ਚਾ- ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਐ ਬੇਰਾਂ ਵਰਗੇ ਥਣ ਲੱਗੇ ਹੋਏ ਆ, ਬੇਰਾਂ ਵਰਗੇ।
ਸਹੀ ਗੱਲ ਆ ਬਾਈ, ਮੋਟੇ ਮੋਟੇ ਥਣ ਹੈ। ਬਾਕੀ ਵੇਲ ਬੂਲ ਬਹੁਤ ਜ਼ਿਆਦੇ ਆ ਵੱਛੀ ਦੀ, ਚੜ੍ਹਦੀ ਤੋਂ ਚੜ੍ਹਦੀ ਆ। ਕੋਈ ਵੀ ਐਂ ਵੀ ਅੱਜ ਦੀ ਵੀਡੀਓ ਦੇ ਵਿੱਚ ਕੋਈ ਵੱਛ- ਬ- ਇੱਕ ਨਗ ਵੀ ਕੋਈ ਉਹ ਨਹੀਂ ਨਰਮ ਨਹੀਂ ਦਿਸਣਾ।
ਹਾਂਜੀ ਹਾਂ, ਆਇਓ ਹੁਣ ਆਪਾਂ ਇਹਦੇ ਥਣ ਚੈੱਕ ਕਰਾ ਦਈਏ ਵੀਰਾਂ ਨੂੰ।
ਸਹੀ ਗੱਲ ਆ ਬਾਈ, ਲਿਆ ਬਾਈ ਥਣ ਚੈੱਕ ਕਰਾਉਂਦੇ ਆ।
ਲਓ ਜੀ ਦੇਖੋ, ਆਪਾਂ ਆਖੇ ਨਾ ਬੇਰਾਂ ਵਰਗੇ ਆ, ਵੇਖੋ ਜੀ ਹੁਣ ਬੇਰਾਂ ਵਰਗੇ ਆ ਨਾ, ਆਪਾਂ ਇਹ ਨਹੀਂ ਕਿਸੇ ਗੱਲ ਤੋਂ ਕਹਿੰਦੇ ਹੁੰਦੇ ਆਪਾਂ ਤੁਹਾਨੂੰ ਵੀ ਐ ਨਹੀਂ ਆਪਾਂ ਫੀੜ ਕਤੀੜ ਜੀ ਸਲਾਈ ਆਵਾਂਗੇ, ਉਹ ਕੰਮ ਨਹੀਂ ਆਪਾਂ।
ਸਹੀ ਗੱਲ ਆ। ਚਾਰ ਥਣ ਆ ਬਾਈ, ਪੂਰੇ ਦੀਂਦੇ ਆ, ਮੋਟੇ ਥਣ ਆ। ਦੇਖੋ ਜੀ, ਹਾਂ ਸਹੀ ਗੱਲ, ਨਹੀਂ ਸਹੀ ਗੱਲ ਆ ਬਾਈ, ਬੇਲ ਬੂਲ ਬਹੁਤ ਆ ਵੱਛੀ ਦੀ। ਸਹੀ ਗੱਲ ਆ।
ਹਾਂਜੀ,
ਤੇ ਦੋ ਅਗਲੀ ਬਾਈ ਤੈ- ਚਾ- ਤਿੰਨ ਨੰਬਰ ਤੇ, ਚਾਰ ਨੰਬਰ ਤੇ ਵੱਛੀ ਬਲੈਕ ਕਲਰ ਦੇ ਵਿੱਚ ਆ ਥੋੜੀ ਜ਼ਿਆਦੇ ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ।
ਇਹ ਵੀ ਬੱਚੀ ਦੰਦੋਂ ਖੀਰੀ ਹੈ ਵੀਰੇ, ਕੁਆਲਿਟੀ ਦਿਖਾਓ। ਹੂੰ
ਬਾਕੀ ਬੋਡੀ ਬਣਤਰ ਇਹਦੀ ਵੀ ਬਹੁਤ ਚੰਗੀ। ਤੇ ਬਾਈ ਇਹਦੀ ਏਜ ਕਿੰਨੀ ਆ?
ਇਹਦੀ ਏਜ ਹੈਗੀ ਆ ਵੀਰੇ ਸਾਢੇ ਕੁ ਅੱਠ ਮਹੀਨਿਆਂ ਦੀ।
ਸਾਢੇ ਅੱਠ ਮਹੀਨਿਆਂ ਦਾ ਬੱਚਾ ਦੇਖੋ ਜੀ, ਬਹੁਤ ਵਧੀਆ ਸਰੀਰ ਦੀ ਬਣਤਰ ਆ, ਚੰਗਾ weight ਆ, ਵਧੀਆ।
ਹਾਂ ਹਾਂ, ਘੋੜੀ ਵਰਗੀ ਹੈ ਵੀਰੇ, ਤੋਰ ਤੂਰ ਇਹਦੀ ਦੇਖੋ, ਕੁਆਲਿਟੀ ਦੇਖੋ।
ਸਹੀ ਗੱਲ ਆ, ਚੰਗੀ ਸੇਵਾ ਸੰਭਾਲ ਹੋ ਜੇ ਤੇ ਮੈਨੂੰ ਪਤਾ ਵੀ ਗਾਹਾਂ ਦੋ ਤਿੰਨ ਮਹੀਨਿਆਂ ਤੱਕ ਇਹਨੇ ਸੀਮਨ ਲੈ ਲੈਣਾ ਵੱਛੀ ਨੇ।
ਹੂੰ
ਸਾਢੇ ਅੱਠ ਮਹੀਨੇ, ਸਾਢੇ ਅੱਠ ਮਹੀਨੇ ਏਜ ਆ ਇਹਦੀ ਵੱਛੀ ਦੀ ਤੇ ਕੱਦ ਕਾਠ ਬਹੁਤ ਚੰਗਾ।
ਹਾਂਜੀ ਹਾਂ,
ਚਾਰ ਹੀ ਥਣ ਆ ਬਾਈ, ਹਨਾ?
ਨਹੀਂ ਇਹਦੇ ਨਾ ਦਮਕਣੇ ਜੇ ਆ, ਫੋਟ ਨਹੀਂ ਵੀਰੇ, ਦੱਸਾਂਗੇ ਆਪਣਾ ਸੱਚ ਦੀਦੇ ਨਹੀਂ ਬਾਲਾਂ 'ਚ, ਪਰ ਆਪਣਾ ਫਰਜ਼ ਆ ਦੱਸਣਾ।
ਪਿੱਛੇ ਮਾੜੇ ਜਿਹੇ ਜਾਣੀ ਕਿ ਦਾਗ ਜਿਹੇ ਆ ਜਾਂਦੇ ਆ ਆਮ ਹੀ ਗਾਈਆਂ ਦੇ ਵਿੱਚ। ਹਾਂ ਸਹੀ ਗੱਲ ਆ ਬਾਈ, ਇਹ ਤਾਂ ਗੱਲ ਹੈਗੀ ਆ। ਬਾਕੀ ਸੱਚਾਈ ਬਈ ਚੱਲਦਾ ਲੰਮਾ ਟਾਈਮ ਕੰਮ, ਜੇ ਆਪਾਂ ਕੋਈ ਝੂਠ ਬਾਣ ਮਾਰ ਕੇ ਜ਼ਿਆਦੇ ਉਹਦਾ ਨਹੀਂ ਕੋਈ ਬੜਾ ਬੈਨੀਫਿਟ।
ਨਹੀਂ ਨਹੀਂ ਵੀਰੇ ਯਾਰ, ਗੱਪਾਂ 'ਚ ਫੁੱਟਿਆ।
ਕੱਲਾ ਚਾਰ ਹੀ ਚਾਰ ਹੀ ਥਣ ਆ ਦੁੱਧ ਵਾਲੇ, ਤੇ ਬਾਕੀ ਮਾੜੇ ਮਾੜੇ ਦਾਗ ਜੇ ਆ, ਉਹ ਤਾਂ ਚੱਲਣ ਦੀ ਕੋਈ ਸੁਭਾਵਨਾ ਹੈ ਹੀ ਨਹੀਂ।
ਨਹੀਂ, ਉਹ ਵੀਰੇ ਆਪਾਂ ਦੱਸਿਆ ਕਿਉਂਕਿ ਆਪਣਾ ਫਰਜ਼ ਆ, ਇੰਨੀ ਦੂਰੋਂ ਹੁਣ ਅੱਗੇ ਭਰਾ ਦੋ ਸੌ ਢਾਈ ਸੌ ਕਿਲੋਮੀਟਰ ਤੋਂ ਆਏ ਹੈ, ਜੇ ਸੱਚ ਦੱਸਦੇ ਆ ਤਾਂ ਹੀ ਅਗਲਾ ਆਊ।
ਸਹੀ ਗੱਲ ਆ ਬਾਈ, ਤਾਂ ਹੀ ਆਉਂਦਾ। ਸਹੀ ਗੱਲ ਆ।
ਹਾਂ।
ਜੇ ਜੇ ਜਿਹੋ ਜਿਹਾ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਉਹੋ ਜਿਹਾ ਹੀ ਨਿਕਲੇ ਆਇਆਂ ਤੋਂ ਫਿਰ ਸਵਾਦ ਹੀ ਵੱਖਰਾ ਬਾਈ।
ਹੂੰ। ਬਾਕੀ ਵੀਰੇ ਇੱਕ ਗੱਲ ਹੋਰ ਵੀ ਆਪਣੀ ਹਨਾ, ਨਹੀਂ ਲੋਕ ਪਤਾ ਕੀ ਕਰਦੇ ਆ, ਹੁਣ ਵੀਡੀਓ ਦੇ ਥੱਲੇੋਂ ਆਏ ਕੈਮਰਾ ਕਰਕੇ ਵੀਡੀਓ ਬਣਾ ਦਿੰਦੇ, ਕੈਮਰਾਮੈਨ ਨੂੰ ਕਹਿੰਦੇ ਆ, ਪਰ ਆਪਣਾ ਅਸੂਲ ਆ, ਆਪਾਂ ਅਗਲੇ ਨੂੰ ਕਹਿੰਦੇ ਹੁੰਦੇ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਦਿਖਾਓ।
ਸਹੀ ਗੱਲ ਆ। ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ। ਨਹੀਂ, ਸਹੀ ਗੱਲ ਆ ਬਾਈ। ਸਾਰੇ ਭਰਾਵਾਂ ਦੇ ਵਧੀਆ ਫੋਨ ਆਉਂਦੇ ਆ, ਸਾਰੇ ਭਰਾ ਬਹੁਤ ਵਧੀਆ ਸਹਿਯੋਗ ਦਿੰਦੇ ਆ ਵੀ ਜਿਹੋ ਜਿਹੀ ਕੁਆਲਿਟੀ ਆਪਾਂ ਹੁੰਦੀ ਉਹੋ ਜਿਹੀ ਚੀਜ਼ ਵਿਖਾਉਂਦੇ ਆ।
ਹਾਂ ਹਾਂ ਹਾਂ।
ਕੋਈ ਆਪਾਂ ਬਾਹਲਾ ਜ਼ਿਆਦਾ ਕੋਈ ਊਟ ਪਟਾਂਗ, ਕੋਈ ਝੂਠ ਤੂਫਾਨ ਨਹੀਂ ਆਪਾਂ ਕਰਦੇ।
ਬਾਕੀ ਬਈ ਆਪਾਂ ਨਾ ਆਏ ਆ ਯਾਰ, ਅਗਲੇ ਨੂੰ ਜਿੰਨਾ ਕੁ ਦੱਸੀਦਾ ਸੱਚ ਦੱਸੀਦਾ, ਬਾਹਲੇ ਝੂਠ ਜੇ ਫਰੇਬ ਜੇ ਜਿਹੜੇ ਮਾਰਦੇ ਆ।
ਜਿਹੜਾ ਆ ਆ ਆ ਬੱਚੇ ਦੀ ਉਮਰ ਦੱਸੋ ਬਾਈ ਕਿੰਨੀ ਆ?
ਦੇਖੋ ਇਹ ਵੀ ਵੀਰੇ ਸਾਢੇ ਅੱਠ ਮਹੀਨਿਆਂ ਦਾ ਬੱਚਾ, ਦੇਖੋ ਬੋਡੀ ਸਟਰਕਚਰ।
ਸਾਢੇ ਅੱਠ ਮਹੀਨਿਆਂ ਦੀ ਉਮਰ ਹੈ ਇਹਦੀ ਵੀ, ਤੇ ਰੰਗ ਪ੍ਰਿੰਟ ਤੇ ਨਸਲ ਜਾਤ ਤਾਂ ਕਿਆ ਬਾਤਾਂ ਹੀ ਆ।
ਹਾਂ
ਤੇ ਥਣ ਇਹਦੇ ਵੀ ਮੋਟੇ ਬੇਰਾਂ ਵਰਗੇ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਹਾਂ ਹਾਂ, ਚਾਰ ਹੀ ਥਣ ਆ।
ਬਾਕੀ ਸਰੀਰ ਦੀ ਬਣਤਰ ਤੇ ਵੇਟ ਬੂਟ ਬਹੁਤ ਸੋਹਣਾ ਵੱਛੀ ਦਾ, ਕੋਈ ਲਿੱਸੀ ਲਾਵੀਂ ਨਾ ਕੋਈ ਵੀਰ ਭਰਾ ਮੰਨੇ।
ਹੂੰ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ।
ਬਾਕੀ ਕੁਆਲਿਟੀ ਦੇਖੋ ਜੀ, ਗੋਲ ਹੀ ਕਰਨਾ।
ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਹੈ ਸਾਢੇ ਅੱਠ ਮਹੀਨੇ, ਤੇ ਮੈਨੂੰ ਪਤਾ ਵੀ ਦੋ ਮਹੀਨਿਆਂ ਨੂੰ ਇਹਨੇ ਵੱਛੀ ਨੇ ਸੀਮਨ ਲੈ ਲੈਣਾ। ਸਾਰੀਆਂ ਵੱਛੀਆਂ ਇਸ ਤਰ੍ਹਾਂ ਦੀਆਂ ਵੀ ਕੋਈ ਵੀ ਭਰਾ ਪਾਲਣ ਨੂੰ ਲੈਂਦਾ ਤੇ ਮੈਨੂੰ ਪਤਾ ਵੀ ਦੋ ਦੋ ਤਿੰਨ ਤਿੰਨ ਮਹੀਨੇ ਸਾਂਭ ਕੇ ਤੇ ਵੱਛੀਆਂ ਨੇ ਸੀਮਨ ਲੈ ਲੈਣੇ ਆ।
ਆਪਾਂ ਨਾ ਬਈ ਉਸ ਹਿਸਾਬ ਨਾਲ ਹਨਾ ਲੋਟ ਤਿਆਰ ਕਰਦੇ ਹੁੰਦੇ ਆ ਬਈ ਐਂ ਸਮਝ ਲਓ ਵੀ ਪਹਿਲਾਂ ਦੋ ਸੂਪੀਆਂ, ਫੇਰ ਦੋ ਸੂਪੀਆਂ, ਫੇਰ ਸੂਪੀਆਂ, ਕਿਉਂਕਿ ਬਈ ਇੱਕ ਐਂ ਮੁੜ ਕੇ ਅਗਲੇ ਦੁੱਧ 'ਚ ਤੋੜਾ ਨਹੀਂ ਪੈਂਦਾ।
ਸਹੀ ਗੱਲ ਆ। ਹਾਂ ਬਾਈ, ਹਾਂ, ਸਹੀ ਗੱਲ ਆ ਬਾਈ, ਤੋੜਾ ਨਹੀਂ ਪੈਂਦਾ। ਸਹੀ ਗੱਲ ਆ ਬਾਈ। ਬਖਸ਼ੀਆਂ ਸਾਰੀਆਂ ਬਾਈ ਬਣਨ ਵਾਲੀਆਂ ਹੀ ਆ, ਦੋ ਦੋ ਤਿੰਨ ਤਿੰਨ ਮਹੀਨਿਆਂ ਨੂੰ ਬਣਨ ਵਾਲੀਆਂ।
ਆਹ ਥਣ ਦਿਖਾਓ ਜੀ।
ਥਣ ਝੋਲੀ ਕਰੋ ਚੈੱਕ, ਚਾਰ ਹੀ ਥਣ ਆ, ਫੋਟ ਛਾਂਗ ਕੋਈ ਵੀ ਨਹੀਂ।
ਹੂੰ। ਬਾਕੀ ਵੀਰੇ ਐ ਨਹੀਂ ਇਕੱਲਾ ਨਾ ਥਣਾਂ ਦਾ, ਝੋਲੀ ਦੇਖਿਓ ਥੱਲੇ ਬਲਾਂ ਵਾਲੀ।
ਸਹੀ ਗੱਲ ਆ, ਝੋਲੀ ਆ ਬਾਈ, ਪਤਲਾ ਮਾਸ ਆ, ਐ ਨਹੀਂ ਕੋਈ ਗੱਦੀ ਜਿਵੇਂ ਗੱਭਣ ਵਾਲੀ ਹੁੰਦੀ ਆ, ਇਸ ਤਰ੍ਹਾਂ ਦੀ ਆ ਕੋਈ।
ਹਾਂ ਹਾਂਜੀ ਹਾਂ।
ਤੇ
ਆਪਾਂ ਨਾ ਬਈ ਪਸ਼ੂ ਜਦੋਂ ਲੈਨੇ ਆ, ਹੁਣ ਅੱਧੇ ਦਲਾਲ ਮੈਨੂੰ ਕਹਿੰਦੇ ਯਾਰ ਤੂੰ ਵਹਿਮ ਬਾਹਲਾ ਕਰਦਾ, ਪਰ ਬਈ ਆਪਾਂ ਪਸ਼ੂ ਦੇਖ ਕੇ ਉਹ ਲੈਨੇ ਬਈ ਇੱਕ ਤਾਂ ਬਰੀਕ ਲੇਵੇ ਦਾ ਹੋਵੇ, ਮਾਸ ਦਾ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈਂਦੇ ਆ, ਜਾਤ ਬਰੀਡ ਵਾਲਾ ਲੈਂਦੇ ਆ ਵੀ ਉਹੀ ਚੰਗੀ ਕੁਆਲਿਟੀ ਅੱਗੇ ਗਾਂਹ ਵਿਕਦੀ ਆ ਬਾਈ।
ਹਾਂ ਫੇਰ ਹਾਂ ਹਾਂ ਹੂੰ ਹੂੰ ਹਾਂ, ਫਿਰ ਬਈ ਯਾਰ ਚਾਰ ਘਰ ਜੁੜਦੇ ਆ, ਟੁੱਟਦੇ ਨੀ ਗੇ।
ਸਹੀ ਗੱਲ ਆ। ਜੇ ਕਿਸੇ ਵੀ ਭਰਾ ਨੇ ਮੰਨ ਕੇ ਚੱਲੋ ਵੀ ਇੱਕ ਨਗ ਲੈਣਾ, ਜੇ ਚੰਗੇ ਹੋਣਗੇ ਤਾਂ ਉਹੀ ਤਾਂ ਹੀ ਰੱਖੂ।
ਹਾਂ। ਹੂੰ। ਹੁਣ ਇੱਕ ਦਿਨ ਯਾਰ ਉਹ ਜਿਹੜੇ ਬੰਦੇ ਸੀ ਬਈ ਜਿਹੜੇ ਆਪਾਂ ਚਾਰ ਛੇ ਲੈ ਕੇ ਗਏ ਆ ਹਨਾ, ਉੱਤੇ ਆਪਾਂ ਤੁਹਾਨੂੰ ਫੋਨ ਲਾਏ, ਪਰ ਉਹ ਕਹਿੰਦੇ ਸਾਨੂੰ ਟਾਈਮ ਬੜਾ ਲੱਗ ਜੂ, ਤੇ ਉਹ ਚਾਰ ਹੀ ਮੰਗਾਉਂਦੇ ਸੀ ਮੇਰੇ ਤੋਂ ਵੀਡੀਓ ਤੇ।
ਹਾਂਜੀ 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 ਹਾਂ, ਸਹੀ ਗੱਲ ਆ। ਮੈਨੂੰ ਬਾਈ ਨੇ ਮੈਨੂੰ ਫੋਨ ਵੀ ਲਾਇਆ ਸੀ ਵੀ ਜਦੋਂ ਗਾਹਕ ਉਦੋਂ ਆਏ ਆ, ਵੱਛੀਆਂ ਲੈਣ ਆਏ ਆ ਵੀ ਵੀਡੀਓ ਬਣਾਉਣ ਵਾਸਤੇ, ਮੈਂ ਥੋੜਾ ਬਾਹਰ ਗਿਆ ਹੋਇਆ ਸੀ।
ਹਾਂ ਦੇਖੋ ਇਧਰ ਕੁਆਲਿਟੀ,
ਤੇ ਇਦੋਂ ਅਗਲੇ ਨਗ ਦੀ ਕਰੋ ਚੈੱਕ, ਥਣ ਲੇਵੇ ਦੀ ਕੁਆਲਿਟੀ ਵੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਬਹੁਤ ਪਿਆਰੀ ਆ ਤੇ ਬਾਕੀ ਵਜਨ ਵਜਨ ਬਹੁਤ ਆ ਵੱਛੀ ਦਾ, ਕੋਈ ਲਿੱਸੀ ਲਾਵੀਂ ਨਹੀਂ।
ਛੋਟਾ ਕੰਨ ਆ, ਗੋਲ ਹੀ ਕੰਨ। ਹਾਂਜੀ।
ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਉਮਰ ਸਾਢੇ ਸੱਤ ਮਹੀਨੇ ਜੀ।
ਸਾਢੇ ਸੱਤ ਮਹੀਨਿਆਂ ਦੀ ਵੱਛੀ ਆ, ਨਸਲ ਕੁਆਲਿਟੀ ਬਹੁਤ ਆ, ਬਾਕੀ ਲੂਈ ਲਾਈ ਚਮਕ ਦਮਕ ਪੂਰੀ ਆ ਬਾਈ, ਹੈਨਾ।
ਹਾਂਜੀ ਹਾਂ।
ਬਾਕੀ ਵਜਨ ਵਾਲੀ ਆ। ਇਹਦੇ ਬਾਈ ਥਣ ਚਾਰ ਹੀ ਆ।
ਇਹਦੇ ਇੱਕ ਮਿੰਟ ਦੇਖ ਲੈਨੇ ਵੀਰੇ, ਉਹਦਾ ਚਾਰ ਹੀ ਆ ਹਨਾ, ਪਰ ਮੈਂ ਦੇਖੇ ਨਹੀਂ, ਆਪਾਂ ਦੇਖੇ ਬਿਨਾਂ ਗੱਲ ਕਰਦੇ ਨਹੀਂ ਹੁੰਦੇ।
ਠੀਕ ਆ ਜੀ, ਥੋੜੀ ਹਾਂ ਤਸੱਲੀ ਚ ਕਰਾਈ ਚੰਗੀ ਆ ਵੀ ਜੇ ਕੋਈ ਵੀ ਮੰਨ ਕੇ ਚੱਲੋ ਫੋਟ ਛੰਗ ਹੈਗੀ ਆ, ਦੱਸਿਆ ਚੰਗਾ।
ਹਾਂ ਹਾਂ।
ਇਹਦੇ ਮਾੜੀ ਜੀ ਹੈਗੀ ਆ ਵੀਰੇ, ਹਾਂ ਹਾਂ, ਦਾਗ ਜਿਹਾ ਹੈਗਾ, ਦੱਸਣਾ ਫਰਜ਼ ਆ।
ਦਾਗ ਜਿਹਾ ਹੈਗਾ ਹੈ। ਹਾਂ ਬਾਈ, ਉਹਦਾ ਪਾਸੇ ਹੀ ਆ ਬਾਈ, ਕੋਈ ਚਵਾਈ ਚ ਨਹੀਂ ਡਿੱਕਾ ਲਾਉਂਦਾ, ਕੋਈ ਵਿਕ- ਵਿਕਣ ਲੱਗੇ ਨਹੀਂ, ਕੋਈ ਕੁਆਲਿਟੀ।
ਆਹ ਦੇਖੋ ਜੀ, ਆਹ ਦੇਖ ਵੀਰੇ, ਆਹ ਵੇਖੀ ਝੋਲੀ ਲੈ ਵੇਖ, ਬਰੀਕ ਮਾਸ ਦੀ ਆਹੀ ਵਧਣੀ ਆ ਬਾਈ।
ਸਹੀ ਗੱਲ ਆ ਬਾਈ, ਪਤਲਾ ਮਾਸ ਆ। ਸਹੀ ਗੱਲ ਆ ਬਾਈ, ਸਾਰੀਆਂ ਬੱਚੀਆਂ ਇੱਕ ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ।
ਹਾਂ ਹੂੰ
ਐਦੂ ਅਗਲੀ ਬੱਚੀ ਦੇਖੋ ਜੀ, ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਤੇ ਚੰਗੀ ਫੇਸ ਕੁਆਲਿਟੀ, ਨਿੱਕਾ ਕੰਨ ਹੈ ਤੇ ਥਣ ਇਹਦੇ ਤਾਂ ਕਿਆ ਬਾਤਾਂ ਹੀ ਆ ਬਾਈ ਯਾਰ।
ਹਾਂਜੀ, ਦੇਖੋ ਇਹਦੀ ਵੀ ਝੋਲੀ ਦੇਖੋ।
ਇਹ ਤਾਂ ਇਦੂ ਵੀ ਸਾਰਿਆਂ ਨਾਲੋਂ ਇਹ ਤਾਂ ਹੱਥ ਆ ਝੋਲੀ ਵੱਲ ਪੱਖ ਦਾ, ਮੋਟੇ ਮੋਟੇ ਥਾਣਾ ਬੇਰਾਂ ਵਰਗੇ।
ਹਾਂ ਹਾਂ, ਪਰ ਆਪਾਂ ਬਈ ਪਤਾ ਕੀ ਚੱਕਰ ਆ, ਦੱਸਣਾ ਫਰਜ਼ ਆ ਯਾਰ, ਇੰਨੀ ਦੂਰੋਂ ਅਗਲਾ ਆਉਂਦਾ ਯਾਰ, ਆ ਕੇ ਇੱਥੇ ਮਨ ਦੁਖੀ ਹੋ ਜੇ, ਦੋ ਹਜ਼ਾਰ ਪੱਚੀ ਸੌ ਦਾ ਤੇਲ ਮਚਾਇਆ ਨਾਲ ਦਿਹਾੜੀ ਖਰਾਬ ਕਰਦਾ।
ਹੈਂ ਜੀ, ਸਹੀ ਗੱਲ ਆ ਬਾਈ, ਇਹ ਤਾਂ ਹੈ ਬਾਈ। ਅੱਜ ਕੱਲ ਟਾਈਮ ਸਾਰਿਆਂ ਕੋਲ ਸੀਮਤ ਆ ਤੇ ਬ- ਬੰਦੇ ਦਾ ਫਿਰ ਮਨ ਔਖਾ ਹੁੰਦਾ ਤੇ ਗਾਂਹ ਵਾਸਤੇ ਵਿਸ਼ਵਾਸ ਨਹੀਂ ਫਿਰ ਬਣਦਾ।
ਹਾਂਜੀ ਹਾਂ
ਜਿਹੜੀ ਚੀਜ਼ ਆਪਾਂ ਦੱਸੀ ਆ ਉਹੀ ਚੀਜ਼ ਨਿਕਲੇ ਤੇ ਫਿਰ ਸਵਾਦ ਹੀ ਵੱਖਰਾ।
ਵੀਰੇ, ਆਪਾਂ ਨਾ ਰੱਬ ਤੋਂ ਡਰ ਕੇ ਗੱਲ ਕਰਦੇ ਆ।
ਹਾਂਜੀ
ਤੁਹਾਡੀ ਵੀਡੀਓ ਤੇ ਬੰਦੇ ਨਾ ਆਪਣੇ ਪਸ਼ੂ ਤੇ ਕੋਈ ਵੀ ਬੰਦਾ ਆ ਕੇ ਦੰਦ ਨਹੀਂ ਪੜਦਾ ਬਈ, ਨਾ ਥਣ ਦੇਖੇ।
ਹਾਂਜੀ, ਸ ਨਹੀਂ ਠੀਕ ਆ ਬਾਈ, ਆਪਾਂ ਜਿਹੜੀ ਫਿਰ ਚੀਜ਼ ਦਿਖਾਉਂਦੇ ਆ ਅਸਲੀਅਤ ਹੀ ਵਿਖਾਈਦੀ ਆ।
ਹਾਂ ਕਿਉਂਕਿ ਆਪਾਂ ਸੱਚ ਦੱਸਦੇ ਆ ਬਈ, ਆਪਾਂ ਲੋਕਾਂ ਦਾ ਭਰੋਸਾ ਤੋੜਨਾ।
ਸਹੀ ਗੱਲ ਆ ਬਾਈ। ਥਣ ਥੁਣ ਤਾਂ ਬਾਈ ਕਿਆ ਬਾਤਾਂ ਹੀ ਆ, ਚਾਰ ਹੀ ਥਣ ਆ ਤੇ ਮੋਟੇ ਮੋਟੇ ਉਂਗਲ ਦੇ ਪੋਟੇ ਵਰਗੇ ਮੋਟੇ ਮੋਟੇ ਥਣ ਆ, ਚਾਰ ਹੀ ਥਣ ਆ। ਬਾਕੀ ਵਜਨ ਵੁਜਨ ਚੰਗਾ ਵੱਛੀ ਦਾ, ਗੋਲ ਪਈ ਆ ਗੇਂਦ ਵਰਗੀ, ਕਿਸੇ ਪੱਖੋਂ ਵੀ ਨਹੀਂ ਵੱਛੀ ਖੁੱਲੀ। ਦੇਖੋ ਜੀ, ਪਿੱਠ ਪੁੜੇ ਦੀ ਬਹੁਤ ਵਧੀਆ, ਖੁੱਲੇ ਹੱਡ ਪੈਰਾਂ ਦੀ ਆ। ਦੋ ਮਹੀਨਿਆਂ ਨੂੰ ਵੱਛੀ ਨੇ ਟੀਕਾ ਲੈ ਲੈਣਾ। ਵੱਛੀਆਂ ਸਾਰੀਆਂ ਹੀ ਮੰਨ ਕੇ ਚੱਲੋ ਵੀ ਦੋ ਦੋ ਤਿੰਨ ਤਿੰਨ ਮਹੀਨੇ ਸੇਵਾ ਕਰਕੇ ਤੇ ਵੱਛੀਆਂ ਸਾਂਭ ਸਾਂਭ ਕੇ ਬਣਨ ਵਾਲੀਆਂ, ਦੁੱਗਣੇ ਕਰਨਗੀਆਂ ਚਾਰ ਰੁਪਏ ਕੋਈ ਵੀ ਭਰਾ ਲੈਂਦਾ।
ਹਾਂਜੀ ਹਾਂ
ਵਧੀਆ ਕੰਮ ਆ, ਕੋਈ ਐ ਨਹੀਂ ਕੋਈ ਇਸ ਤਰ੍ਹਾਂ ਦਾ ਵੀ ਕੋਈ ਵੱਛੀਆਂ ਪਾਲ ਕੇ ਕੋਈ ਆਪਾਂ ਨੂੰ ਕੋਈ ਘਾਟੇ ਵਾਲਾ ਸੌਦਾ।
ਵੀਰੇ, ਇਹ ਜਿਹੜੀ ਚੀਜ਼ਾਂ ਨਾ, ਹਾਂ ਇਹ ਜੇ ਆਪਾਂ ਹਿਸਾਬ ਲਾਈਏ, ਜਿਹੜੇ ਹਿਸਾਬ ਨਾਲ ਆਪਾਂ ਰੇਟ ਕਰਨ ਵਾਲੇ ਆ, ਦੁੱਧ ਦਾ ਤੇ ਤੂੜੀ ਹਰੇ ਦਾ ਖਰਚਾ ਨਹੀਂ ਪੂਰਾ ਆਉਂਦਾ।
ਜਿਹੜਾ ਇਹਨਾਂ ਨੇ ਖੁਰਾਕ ਖਾਣੀ ਪੀਣੀ ਸੀ, ਦੁੱਧ ਪੀਣਾ ਸੀ, ਉਹ ਤਾਂ ਅਗਲੇ ਦੇ ਘਰੇ ਪੀ ਆਈਆਂ। ਹਾਂ ਬਾਈ, ਸਹੀ ਗੱਲ ਆ, ਸੰਭਾਈ ਵੀ ਨਹੀਂ ਬਾਈ ਮੁੜਦੀ ਜੋ ਉਸ ਹਿਸਾਬ ਨਾਲ ਦੇਖ ਗਏ ਤਾਂ।
ਹਾਂ ਹਾਂ
ਹੁਣ ਤਾਂ ਇਦੂ ਬਾਅਦ ਇਹਨਾਂ ਨੇ ਵਧਣਾ ਹੀ ਆ, ਫਟਕੋਈ ਆ ਮੰਨ ਕੇ ਚੱਲ ਬਾਈ।
ਹਾਂ, ਇਹ ਵੀ ਦੰਦੋਂ ਖੀਰੀ ਆ, ਸਾਢੇ ਅੱਠ ਮਹੀਨਿਆਂ ਦੀ ਉਮਰ ਹੈ ਇਹਦੀ, ਚਾਰ ਹੀ ਥਣ।
ਜਿਹੜਾ ਇਦੂ ਗਾਂਹ ਵਾਲੀ ਵੱਛੀ ਆ, ਦੰਦੋਂ ਖੀਰੀ ਆ, ਠੀਕ ਆ, ਸਾਢੇ ਅੱਠ ਮਹੀਨਿਆਂ ਦੀ ਉਮਰ ਆ, ਚਾਰ ਹੀ ਥਣ ਤੇ ਝੋਲੀ ਤਾਂ ਇਹਦੀ ਵੀ ਕਿਆ ਬਾਤਾਂ ਹੀ ਆ।
ਦੇਖੋ ਜੀ ਥਣ। ਹਾਂ
ਬਾਕੀ ਫੇਸ ਕੁਆਲਿਟੀ ਕਰੋ ਚੈੱਕ, ਜਾਤ ਵਾਲੀ ਵੱਛੀ ਆ। ਬਾਕੀ ਵਜਨ ਵਜਨ ਇਹਦਾ ਵੀ ਠੀਕ ਆ, ਲਿੱਸੀ ਲਾਵੀ ਨਹੀਂ ਭੋਰਾ ਵੀ।
ਹਾਂਜੀ,
ਤੋਰਾ ਕਰੋ ਚੈੱਕ, ਐ ਘੋੜੀ ਵਰਗੀ ਆ ਦੇਖੋ ਜੀ। ਬਾਕੀ ਥਣ ਇਹਦੇ ਵੀ ਚਾਰ ਹੀ ਆ ਤੇ ਵਧੀਆ ਕੱਲਾ ਕੱਲਾ ਥਣ ਹੈ, ਮੋਟੇ ਮੋਟੇ ਥਣ ਹੈ। ਲਿਆਓ ਜੀ।
ਬਾਕੀ ਆਪਾਂ ਐਂਡ ਦੇ ਵੀਰੇ ਦੰਦ ਵੀ ਚੈੱਕ ਕਰਾ ਦਾਂਗੇ, ਦੋ ਮਿੰਟ ਹੋਰ ਲੱਗ ਜਾਣਗੇ।
ਸਹੀ ਗੱਲ ਆ ਬਾਈ।
ਹਾਂ
ਦੇਖੋ ਜੀ, ਇਹ ਮੰਨ ਕੇ ਚੱਲੋ ਵੀ ਆਪਣੇ ਕੋਲੇ ਸਾਰੇ ਐਂਡ ਤੋਂ ਬੱਚ ਬੱਚੀ ਇਹ ਆ।
ਹਾਂਜੀ, ਬਾਕੀ ਬਈ
ਅੱਠਵੀਂ ਅੱਠਵੀਂ ਅੱਠਵਾਂ ਨਾਗ ਆ ਮੰਨ ਕੇ ਚੱਲੋ ਇਹ।
ਹਾਂ ਹਾਂ ਅੱਠਵੀਂ।
ਹਾਂ
ਬਾਕੀ ਜੇ ਕਿਸੇ ਭਰਾ ਨੂੰ ਜਿਹੜੀ ਵੱਛੀ ਫਿੱਟ ਆਉਂਦੀ ਆ, ਇੱਕ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨਹੀਂ ਪੈਣੀ ਦੂਰੀ ਤੋਂ, ਆਪਾਂ ਤੋਰ ਕੇ ਦਿਖਾ ਦਿੰਦੇ ਆ ਸਾਰੀ,
ਹਾਂਜੀ, ਸਹੀ ਗੱਲ ਹੈ ਜੀ। ਵੀ ਦੋ ਮਿੰਟ ਸਾਰੇ ਭਰਾ ਵੀ ਸਾਰੀ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਤੇ ਫੇਰ ਫੋਨ ਲਾਇਆ ਕਰੋ।
ਫੇਰ ਫੋਨ ਲਾਉਣਾ। ਆਪਾਂ ਇਧਰੋਂ ਦੰਦ ਚੈੱਕ ਕਰਾ ਦਈਏ ਵੀਰੇ।
ਹਾਂ, ਦੰਦ ਕਰਾ ਦਿਓ ਚੈੱਕ ਬਾਈ। ਇੱਕ ਮਿੰਟ ਜੀ, ਇੱਕ ਮਿੰਟ ਕਰੋ ਜੀ ਦੰਦ ਚੈੱਕ।
ਆਇਆ ਇੱਧਰ ਬਈ,
ਜਮਾ ਖੀਰੀ ਵੱਛੀ,
ਚਲ ਪੁੱਤ ਓਏ, ਉਹ ਪਾਸੇ ਨਾ ਡਰ, ਚੱਲ ਚੱਲ
ਥੋੜੇ ਜਿਹੇ ਡਰਦੇ ਰਹਿੰਦੇ ਆ ਪਸ਼ੂ ਕਈ ਵਾਰੀ।
ਆਇਓ ਜੀ।
ਇਹ ਤਾਂ ਬਾਈ ਜਮਾਂ ਬਰੀਕ ਦੰਦ ਹੀ ਆ, ਚੂਹੇ ਵਰਗੇ।
ਓਕੇ ਆ ਜੀ।
ਸਹੀ ਗੱਲ ਆ, ਨਿੱਕੇ ਨਿੱਕੇ ਦੰਦ ਆ, ਹਜੇ ਤਾਂ ਕੋਈ ਵਿਰਲ ਵੀ ਨਹੀਂ ਕੋਈ ਇਹਨਾਂ ਨੇ ਪਾਈ। ਚਲੋ ਠੀਕ ਆ ਵੀ ਆਪਾਂ ਤਸੱਲੀ ਕਰਾ ਦਿੰਦੇ ਹਾਂ, ਠੀਕ ਆ ਜੀ।
ਲਓ ਜੀ, ਆਪਣਾ ਫਰਜ਼ ਹੈ ਵੀਰੇ, ਲੋਕਾਂ ਕੋਲੇ ਏਡੀਆਂ ਏਡੀਆਂ ਵੱਛੀਆਂ ਦੋਂਦੀਆਂ ਚੌਗੀਆਂ ਹੋਈਆਂ ਖੜੀਆਂ।
ਸਹੀ ਗੱਲ ਆ ਬਾਈ, ਅੱਜ ਕੱਲ ਉਮਰ ਤਾਂ ਅਗਲਾ ਦੱਸ ਦਿੰਦਾ ਤੇ ਹਾਂ।
ਹਾਂ, ਉਮਰ ਘੱਟ ਦੱਸ ਦਿੰਦਾ ਯਾਰ। ਵੇਖੋ ਜੀ।
ਦੇਖੋ ਜੀ, ਪੂਰਾ ਕੋਈ ਵਿਰਲ ਵੀ ਨਹੀਂ ਪਾਈ, ਨਿੱਕੇ ਨਿੱਕੇ ਦੰਦ ਆ, ਬਰੀਕ ਬਰੀਕ।
ਹਾਂਜੀ,
ਵੀਡੀਓ ਤਾਂ ਆਪਣੀ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ, ਪਰ ਸਾਰੇ ਭਰਾ ਦੇਖਿਆ ਕਰੋ, ਪੂਰੀ ਵੀਡੀਓ ਦੇਖ ਕੇ ਤੇ ਫੋਨ ਲਾਇਆ ਕਰੋ।
ਪਰ ਬਾਈ ਮੁੜ ਕੇ ਨਾ ਆਹ ਦੇਖੋ ਜੀ।
ਦੇਖੋ ਜੀ, ਇਹਦੇ ਵੀ ਦੰਦ ਪੂਰੇ ਐ ਪਏ ਆ, ਨਿੱਕੇ ਨਿੱਕੇ ਦੰਦ।
ਹਾਂਜੀ, ਕਿਉਂਕਿ ਆਏ ਆ ਬਈ ਦੂਰੋਂ ਬੰਦੇ ਆਉਂਦੇ ਆ ਹਨਾ।
ਇਹ ਤਾਂ ਬਾਈ ਬੱਚੇ ਖੀਰੇ ਹੀ ਆ ਯਾਰ, ਦੱਸੀ ਜਾਂਦੇ ਆ ਬਾਈ।
ਲਓ ਜੀ,
ਲਓ ਜੀ, ਠੀਕ ਹੈ ਜੀ, ਓਕੇ।
ਕਿਉਂਕਿ ਆਏ ਨਾ ਵੀਰੇ ਲੋਕ
ਬਹੁਤ ਟੌਪ ਕਲਾਸ ਬੱਚੇ ਆ ਬਾਈ ਕੋਲੇ ਸਾਰੀ, ਤੇ ਜਾਤ ਨਸਲ ਵਾਲੀਆਂ ਬਰੀਡ ਵਾਲੇ ਬੱਚੇ ਆ ਸਾਰੇ
ਦੂਰੋਂ ਆਉਂਦੇ ਆ, ਪਰ ਯਾਰ ਆਪਾਂ ਨੂੰ ਐ ਹੁੰਦਾ ਯਾਰ ਹਨਾ, ਜਿਵੇਂ ਆਪਾਂ ਹੁਣ ਜਾਈਏ ਇੱਥੋਂ ਦੋ ਸੌ ਕਿਲੋਮੀਟਰ ਜਾ ਕੇ ਕੋ ਦੱਸਿਆ ਕੋ ਹੋਰ ਨਿਕਲੇ ਕੋ ਹੋਰ, ਮਨ ਦੁਖੀ ਹੁੰਦਾ ਹਨਾ।
ਬਾਈ। ਸਹੀ ਹੈ। ਦੇਖੋ ਜੀ, ਸਾਰਿਆਂ ਦੀ ਫੇਸ ਕੁਆਲਿਟੀ ਦੇਖੋ ਬੱਚਿਆਂ ਦੀ, ਐ ਪੂਰੇ ਸੋਹਣੇ ਸੁਨੱਖੇ ਤੇ ਚੰਗੇ ਜਾਨਵਰ ਆ ਬਾਈ ਕੋਲੇ।
ਹਾਂ, ਆ ਰਹਿ ਗਈ ਤਾਂ ਖੀਰੀ ਹੋਈ ਆ ਵੀਰੇ।
ਇਹ ਤਾਂ ਖੀਰਾ ਹੀ ਆ ਬਾਈ ਬੱਚਾ ਯਾਰ, ਇਹ ਤਾਂ ਕੋਈ ਚੱਕਰ ਹੀ ਨਹੀਂ ਵੀਰੇ, ਇਹ ਤਾਂ ਦਿਸੀ ਜਾਂਦਾ, ਉਮਰ ਹੀ ਦੱਸਦੀ ਆ।
ਹਾਂ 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 ਬਾਕੀ ਆਪਣੇ ਆਹ ਵੇਖੋ ਬਈ ਬੱਚਿਆਂ ਦੇ ਕੱਦ ਕੁੱਦ ਦਿਖਾ।
ਤੇ ਬਾਈ ਫਿਰ ਆਪਾਂ ਇਹਨਾਂ ਦੀ ਕੋਈ ਡਿਮਾਂਡ ਦੀ ਦੱਸੋ, ਕੀ ਗੱਲ ਆ ਰੇਟ ਦੀ ਭਰਾਵਾਂ ਨੂੰ ਸਾਰਿਆਂ ਨੂੰ।
ਹਾਂ, ਡਿਮਾਂਡ ਦੱਸ ਦੇ।
ਬੱਚੀਆਂ ਆਪਾਂ ਸਾਰੇ ਨਗ ਦਿਖਾਤੇ, ਸਾਰੇ ਦਾ ਨਗ ਖੀਰੇ ਆ।
ਆਪਾਂ ਸੱਤ ਬੱਚਿਆਂ ਦੀ ਡਿਮਾਂਡ ਕਰਨੀ ਆ, ਅੱਠਵੀਂ ਵੱਛੀ ਫ੍ਰੀ ਜੇ ਕੋਈ ਸਾਰੀਆਂ ਖਰੀਦਦਾ।
ਫ੍ਰੀ ਜੇ ਕੋਈ ਸੱਤ ਨਗ ਲੈਂਦਾ, ਇੱਕ ਨਗ ਫ੍ਰੀ।
ਹਾਂ ਹਾਂ, ਜਿਹੜੀ ਮਰਜ਼ੀ ਸਮਝ ਲਿਓ ਫ੍ਰੀ ਚ ਆ।
ਠੀਕ ਹੈ ਜੀ, ਠੀਕ ਹੈ। ਤੇ ਜੇ ਕੋਈ ਚਾਰ ਲੈਂਦਾ,
ਤੇ ਜੇ ਕੋਈ ਚਾਰ ਲੈਂਦਾ ਫੇਰ ਕਿਰਾਇਆ ਫ੍ਰੀ ਚਾਰ ਸੌ ਕਿਲੋਮੀਟਰ।
ਉਹ ਉਹਨੂੰ ਕਿਰਾਇਆ ਫ੍ਰੀ, ਚਾਰ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ। ਬਾਈ ਨੇ ਪਹਿਲਾਂ ਹੀ ਆਪਾਂ ਇਹ ਗੱਲ ਦੱਸਤੀ ਸੀ।
ਚਾਰ ਪੰਜ ਛੇ, ਜੇ ਕੋਈ ਚਾਰ ਪੰਜ ਛੇ ਲੈਂਦਾ ਚਾਰ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਹਾਂਜੀ,
ਜੇ ਇੱਕ ਹੋਰ ਆਫਰ ਚਲਾ ਦਿੰਦੇ ਆ, ਜੇ ਕੋਈ ਦੋ ਜਾਂ ਤਿੰਨ ਲੈਂਦਾ ਤੀਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਠੀਕ ਹੈ ਜੀ। ਲਓ ਜੀ, ਬਾਈ ਨੇ ਤਾਂ ਜਮਾਂ ਹੀ ਹੱਥ ਕਰਾਤੀ। ਲੋਕ ਕੋਈ ਵੀ ਸਾਰੇ ਭਰਾ ਚਲੋ ਠੀਕ ਆ, ਆਪਦੇ ਆਪਦੇ ਹਿਸਾਬ ਨਾਲ ਆਫਰ ਕੋਈ ਕਰਦਾ ਤੇ, ਪਰ ਵੀਰ ਬਾਈ ਨੇ ਤਾਂ ਪੂਰਾ ਵੱਡਾ ਆਫਰ ਕੀਤਾ ਅੱਜ। ਜੇ ਕੋਈ ਦੋ ਨਗ ਵੀ ਲੈਂਦਾ, ਦੋ ਜਾਂ ਤਿੰਨ ਲੈਂਦਾ, ਤੀਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ। ਜੇ ਕੋਈ ਚਾਰ ਨਗ ਲੈਂਦਾ, ਚਾਰ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਬਾਕੀ ਬਈ ਬਾਕੀ ਇੱਕ ਗੱਲ ਹੋਰ ਆ, ਐ ਨਹੀਂ ਇੱਕ ਅੱਧੇ ਭਰਾ ਕਹਿੰਦੇ ਯਾਰ ਵੀ ਇਹਨੇ ਕਿਰਾਇਆ ਫ੍ਰੀ ਕਰ ਰੱਖਣੀ, ਰੇਟ ਹੀ ਨਾ ਬਾਹਲਾ ਮੰਗ ਲਏ।
ਜੇ ਕੋਈ, ਹਾਂਜੀ,
ਆਪਾਂ ਰੇਟ ਵੀ ਵੀਡੀਓ 'ਚ ਹੀ ਦੱਸਣਾ।
ਸਹੀ ਗੱਲ ਆ ਬਾਈ ਜੀ। ਹਾਂ, ਵੀਡੀਓ 'ਚ ਹੀ ਦੱਸਣੇ, ਜਾਇਜ਼ ਰੇਟ ਕਰਨੇ ਬਿਲਕੁਲ ਸਾਰੇ ਭਰਾਵਾਂ ਦੇ ਜਿਹੜਾ ਪੜ ਤੇ ਚ ਆ ਜੇ।
ਹਾਂ ਹਾਂ, ਹੂੰ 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 ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ।
ਤੇ ਬਾਈ ਦੱਸੋ ਫਿਰ ਕੀ ਡਿਮਾਂਡ ਹੈ ਇਹਨਾਂ ਦੀ, ਜੇ ਸੱਤ ਨਗ ਕੋਈ ਲੈਂਦਾ?
ਹਾਂ, ਇਕੱਠੇ ਖਰੀਦਾ। ਐ ਨਹੀਂ ਜੇ ਕਿਸੇ ਨੇ ਇੱਕ ਲੈਣੀ ਹੈ, ਇੱਕ ਵੀ, ਇੱਕ ਤੇ ਵੀ ਤੀਹ ਕਿਲੋਮੀਟਰ ਕਿਰਾਇਆ ਫ੍ਰੀ, ਕੌਣ ਨਹੀਂ ਹੁੰਦਾ ਯਾਰ, ਉਹ ਫ੍ਰੀ ਚੱਕੋ।
ਹਾਂ, ਠੀਕ ਹੈ ਜੀ। ਵੇਖ ਲਓ, ਦੇਖ ਲਾ ਬਾਈ, ਫਿਰ ਇਹ ਨਾ ਹੋਵੇ ਉੱਪੜੇ ਨਾ।
ਹਾਂ, ਨਾ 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 ਯਾਰ, ਜਵਾਨ ਆ ਜੱਟ ਦੀ
ਸਾਰੇ ਭਰਾ ਵੀਡੀਓ ਵਿੱਚ ਵੇਂਦੇ ਆ। ਤੇ ਜੇ ਕੋਈ ਇੱਕ ਨਗ ਲੈਂਦਾ ਤੇ ਤੀਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਜਾਂ ਯਾਰ ਆਪਾਂ ਕਹਿ ਤਾਂ ਵੀਡੀਓ ਤਾਂ ਹੀ ਡਿਲੀਟ ਹੋਣੀ।
ਠੀਕ ਨਹੀਂ, ਇਸ ਗੱਲੋਂ ਤਾਂ ਬਾਈ ਦਾ ਰਿਕਾਰਡ ਆ।
ਹਾਂ,
ਤੇ ਬਾਈ ਫਿਰ ਡਿਮਾਂਡ ਇਹਨਾਂ ਦੀ ਜੇ ਕੋਈ ਕੱਲੀ ਕੱਲੀ ਖਰੀਦਦਾ
ਫਿਰ ਉਹੋ ਜਿਹੇ ਹਿਸਾਬ ਨਾਲ ਡਿਮਾਂਡ ਹੋਊ।
ਵੀ ਫੋਨ ਤੇ ਹੋ ਜੂਗੀ।
ਹਾਂ, ਫਿਰ ਫੋਨ ਤੇ।
ਜੇ ਸਾਰਿਆਂ ਦੀ ਜੇ ਡਿਮਾਂਡ ਆ, ਉਹ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂ, ਇੱਕ ਪੈਂਤੀ। ਹਾਂਜੀ ਹਾਂ।
ਲਓ ਮਿੱਤਰੋ, ਅੱਜ ਬਾਈ ਨੇ ਆਫਰ ਵੀ ਪੂਰੇ ਵੱਡੇ ਕਰੇ ਆ। ਜੇ ਤਾਂ ਸੱਤ ਨਗ ਕੋਈ ਵੀ ਭਰਾ ਖਰੀਦਦਾ ਇਕੱਠੇ ਬੱਚ ਬੱਚੀਆਂ ਦੇ, ਇੱਕ ਨਗ ਫ੍ਰੀ ਤੇ ਇੱਕ ਲੱਖ ਰੁਪਈਆ ਪੈਂਤੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਬਾਕੀ ਇੱਕ ਗੱਲ ਹੋਰ ਕਹਿਣੀ ਹੈ ਜੀ, ਕਈ ਵਾਰੀ ਕੋਈ ਕਹਿੰਦਾ ਬਈ ਤੂੰ ਤੀਹ ਕਿਲੋਮੀਟਰ ਤੱਕ ਹੀ ਕਿਰਾਇਆ ਫ੍ਰੀ ਹੈ ਇੱਕ ਵੱਛੀ ਤੇ, ਉਦੋਂ ਗਾਂਹ ਅਗਲੇ ਦਾ ਕਿਰਾਇਆ ਲੱਗੂਗਾ।
ਹਾਂਜੀ, ਹਾਂ, ਠੀਕ ਹੈ ਜੀ, ਸਹੀ ਗੱਲ ਆ ਬਾਈ।
ਹਾਂ
ਆਹੋ, ਜੇ ਮੰਨ ਕੇ ਚੱਲੋ ਕਿਸੇ ਨੇ ਕੋਈ ਸੱਠ ਕਿਲੋਮੀਟਰ ਤੋਂ ਬ- ਲਈ ਆ, ਪਰਚੇਜ ਕਰੀ ਆ, ਤੇ ਉਹ ਤੀਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ, ਉਦੋਂ ਗਾਂਹ ਅਗਲੇ ਦੀ ਪਹੁੰਚ ਹੋਊਗੀ, ਹੈ ਨਾ ਜੀ?
ਹਾਂ ਹਾਂ, ਉਦੋਂ ਗਾਂਹ ਤੀਹ ਕਿਲੋਮੀਟਰ ਦਾ ਗੱਡੀ ਤੇ ਮੀਟਰ ਤੇ ਮਿਣਾਂਗੇ।
ਠੀਕ ਹੈ ਜੀ, ਤੇ ਬਾਈ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਉਹ ਸੰਪਰਕ ਬਣਾ ਲਿਓ। ਜਿਹੜੇ ਵੀ ਭਰਾ ਨੇ ਕੋਈ ਵੀ ਨਾ ਖਰੀਦਣਾ, ਆਪਦੀ ਤਸੱਲੀ ਨਿਰਖ ਪਰਖ ਕਰਕੇ ਪੂਰੀ ਵੀਡੀਓ ਦੇਖ ਕੇ ਬਾਈ ਦੇ ਨਾਲ ਲਾ ਫੋਨ ਲਾ ਲਿਓ ਤੇ ਬਾਈ ਦੇ ਨਾਲ ਸੰਪਰਕ ਬਣਾ ਲਿਓ। ਜੇ ਕੋਈ ਸੱਤ ਨਗ ਖਰੀਦਦਾ ਤੇ ਇੱਕ ਨਗ ਫ੍ਰੀ ਹੈ, ਜੇ ਕੋਈ ਚਾਰ ਵੱਛੀਆਂ ਖਰੀਦਦਾ ਜਾਂ ਪੰਜ ਖਰੀਦਦਾ ਤੇ ਬਾਈ ਕਹਿੰਦਾ ਵੀ ਚਾਰ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ। ਅੱਜ ਦੀ ਵੀਡੀਓ ਦੇ ਵਿੱਚ ਪੂਰੇ ਵੱਡੇ ਆਫਰ ਕਰੇ ਆ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਨੇ ਕੋਈ ਵੀ ਨਾ ਖਰੀਦਣਾ ਹੋਵੇ ਤੇ ਬਾਈ ਦੇ ਨਾਲ ਸੰਪਰਕ ਬਣਾ ਲਿਓ। ਤੇ ਜਿਸ ਵੀ ਵੀਰ ਭਾਈ ਨੇ ਮੇਥੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਨੰਬਰ ਹੈਗਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਵਿੱਚ, ਧੰਨਵਾਦ। ਤੇ ਆਪਣੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰਿਆਂ ਦਾ ਧੰਨਵਾਦ ਜੀ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।